ਬੇਟਾ, ਨਾ ਰੋਵੋ, ਪਤਾ ਬਿਮਾਰ ਹੋ ਤੇ ਤੁਹਾਨੂੰ ਕਿਹਨੇ ਸਾਂਭਣਾ? ਨਾ ਰੋਵੋ, ਗਰਮੀ ਬਹੁਤ ਜ਼ਿਆਦਾ।
ਬੱਚੇ ਕਿੱਥੇ ਨੇ? ਬੱਚੇ ਨੂੰ ਬੁਲਾ ਲਾ ਨਾਲੇ। ਬੱਚਿਆਂ ਨੂੰ ਬੁਲਾ ਲਾ।
ਮੇਰਾ ਨਾਂ ਜਕੂਬ।
ਜਕੂਬ, ਤੁਹਾਡੇ ਡੇਰੇ ਦੇ ਲਾਗੇ ਘਟਨਾ ਵਾਪਰੀ ਹੈ, ਦੇਖਿਆ ਉਸ ਟਾਈਮ ਦੇ ਉੱਤੇ?
ਹਾਂਜੀ ਸਰ, ਅਸੀਂ ਵੇਖੇ ਆ, ਦੋ ਬੰਦੇ ਭੱਜੇ।
ਪਤਾ ਲੱਗਾ ਕਿ ਕਿਸ ਗੱਲ ਤੋਂ ਝਗੜਾ ਹੋਇਆ ਜਾਂ ਇੱਥੇ?
ਕੋਈ ਪਤਾ ਨਹੀਂ, ਬਸ ਸਾਨੂੰ ਖੜਾਕ ਸੁਣੀ ਆ ਅਤੇ ਅਸੀਂ ਅੰਦਰ ਲੰਬੇ ਪਏ ਸੀ, ਕੋਈ 10 ਦਾ ਟਾਈਮ ਸੀ ਤੇ ਬਾਹਰ ਨਿਕਲ ਕੇ ਆਏ ਤੇ ਉਨੇ ਚਿਰ ਭੱਜ ਗਏ ਦੋ ਮੁੰਡੇ।
ਭੱਜਦੇ ਦੇਖੇ ਤੁਸੀਂ?
ਭੱਜਦੇ ਵੇਖੇ ਆ।
ਮੋਟਰਸਾਈਕਲ ਤੇ ਹੀ?
ਮੋਟਰਸਾਈਕਲ ਤੇ ਹੀ।
ਤੇ ਕਿਵੇਂ ਦੇਖਦੇ ਹੋ, ਘਟਨਾ ਵਾਪਰੀ ਹੈ ਤਾਂ ਡਰ ਦਾ ਮਾਹੌਲ ਪੈ ਗਿਆ ਸਾਰੇ ਪਾਸੇ?
ਹਾਂਜੀ।
ਚੰਗੀ ਗੱਲ ਹੈ, ਮਾੜੀ ਗੱਲ ਹੈ?
ਬਹੁਤ ਮਾੜੀ ਗੱਲ ਹੋਈ ਹੈ। ਵਿਚਾਰਾ ਗੋਲ ਗੱਫੇ ਲੈ ਕੇ ਰੋਜ਼ ਜਾਂਦਾ ਸੀ 9-10 ਵਜੇ।
ਠੀਕ ਹੈ। ਕਿੰਨਾ ਕੁ ਟਾਈਮ ਹੋਏਗਾ ਉਦੋਂ?
10 ਦਾ ਹੋਣਾ।
ਤੇ ਜਦੋਂ ਤੁਸੀਂ ਦੇਖਿਆ ਉਹਨੂੰ ਬਾਅਦ ਚ ਕਿ ਉਹ ਮੌਤ ਹੋ ਚੁੱਕੀ ਸੀ?
ਆਹੀ ਉੱਥੇ ਉਹਦੇ ਰੇੜੀ ਉੱਥੇ ਖਲੋਤੀ ਸੀ ਉਹਦੀ ਅਤੇ ਉਹਨੂੰ ਲੱਭਿਆ, ਮੁੜ ਕੇ ਇੱਧਰ ਵੇਖਿਆ ਵੂਖਿਆ ਤੇ ਉਹ ਨਾਲੀ 'ਚ ਡਿੱਗਾ ਸੀ।
ਜੀ। ਕਿੰਨੀ ਕੁ ਦੇਰ ਬਾਅਦ ਪੁਲਿਸ ਪਹੁੰਚਦੀ ਹੈ ਜਾਂ ਹੋਰ ਲੋਕ?
ਪੁਲਿਸ ਪਹੁੰਚ ਗਈ ਸੀ ਕੋਈ 20 ਮਿੰਟਾਂ ਬਾਅਦ।
ਜੀ।
ਆਹੋ।
ਫਿਰ ਬਾਅਦ ਵਿੱਚ ਲੈ ਜਾਂਦੇ?
ਅਸੀਂ ਪੁਲਿਸ ਨੂੰ ਦੱਸਿਆ ਜਾ ਕੇ।
ਠੀਕ ਹੈ।
ਆਹੋ।
ਤੁਹਾਡੇ ਵੱਲੋਂ ਦੱਸਿਆ ਜਾਂਦਾ ਪੁਲਿਸ ਨੂੰ?
ਹਾਂਜੀ, ਜਿਹੜਾ ਬੰਦੇ ਨੇ ਮਾਰਿਆ ਉਹਨਾਂ ਦਾ ਕਾਰਵਾਈ ਹੋਣੀ ਚਾਹੀਦੀ ਆ ਕਿ ਉਹ ਮਾੜੇ ਗਰੀਬ ਨਾਲ ਧੱਕਾ ਕੀਤਾ ਉਹਨਾਂ ਨੇ। ਛੋਟੇ ਛੋਟੇ ਨਿਆਣੇ ਉਹਦੇ ਤਿੰਨ ਚਾਰ, ਆਹੋ, ਮਿਹਨਤ ਕਰਦੇ।
ਮੇਰਾ ਨਾਮ ਬਲਵਿੰਦਰ ਸਿੰਘ, ਮੈਂ ਸਾਬਕਾ ਸਰਪੰਚ ਪਿੰਡ ਰਾਜਪੁਰੇ ਤੋਂ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਘਟਨਾ ਨੂੰ?
ਵੇਖੋ ਜੀ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇੱਕ ਪ੍ਰਵਾਸੀ ਮਜ਼ਦੂਰ ਕਾਫੀ ਸਮੇਂ ਤੋਂ ਪਿੰਡ ਪੁਰਾਣੀਆਂ ਬਾਗੜੀਆਂ ਵਿਖੇ ਇੱਕ ਗੋਲ ਗੱਫਿਆਂ ਦੀ ਰੇਹੜੀ ਲਗਾ ਰਿਹਾ ਸੀ ਤੇ ਆਪਣਾ ਪਰਿਵਾਰ ਪਾਲ ਰਿਹਾ ਸੀ। ਅੱਜ ਜੋ ਸ਼ਾਮ ਕੋਈ ਤਕਰੀਬਨ 10-11 ਵਜੇ ਦਾ ਟਾਈਮ ਹੋਵੇਗਾ, ਜਦੋਂ ਕਿ ਵਾਪਸੀ ਆ ਰਿਹਾ ਆਪਣੇ ਕੰਮ ਤੋਂ, ਤੇ ਕੁਝ ਅਣਪਛਾਤੇ ਬੰਦਿਆਂ ਨੇ, ਪਤਾ ਨਹੀਂ ਕੋਈ ਨਸ਼ੇੜੀ ਸੀਗੇ ਜਾਂ ਕੋਈ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਸੀ, ਤੇ ਉਹਨਾਂ ਨੇ ਉਸ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਇਸ ਮੰਦਭਾਗੀ ਘਟਨਾ ਦੇ ਨਾਲ ਸਾਡੇ ਜੋ ਵੀ ਇਸ ਇਲਾਕੇ ਦੇ ਵਿੱਚ ਬਹੁਤ ਹੀ ਸਨਸਨੀਖੇਜ਼ ਹੈ ਤੇ ਬਹੁਤ ਹੀ ਜ਼ਿਆਦਾ ਮੰਦਭਾਗੀ ਇਹ ਘਟਨਾ ਹੈਗੀ ਹੈ ਤੇ ਇਲਾਕੇ ਦੇ ਵਿੱਚ ਖਤਰੇ ਦਾ ਮਾਹੌਲ ਬਣਿਆ। ਲੋਕ ਸਹਿਮੇ ਹੋਏ ਨੇ ਕਿ ਇਸ ਚੀਜ਼ ਨੂੰ, ਨਸ਼ੇ ਨੂੰ ਜਾਂ ਇਹੋ ਜਿਹੇ ਲੁਟੇਰਿਆਂ ਨੂੰ ਜਲਦੀ ਤੋਂ ਜਲਦੀ ਠੱਲ ਪਾਈ ਜਾਏ। ਆਪਾਂ ਮਾਨ ਸਰਕਾਰ ਤੋਂ
ਜਿੱਥੇ ਖੜੇ ਆ, ਘਟਨਾ ਇਸ ਜਗ੍ਹਾ ਤੇ ਵਾਪਰੀ ਆ?
ਇਸ ਜਗ੍ਹਾ ਤੇ ਘਟਨਾ ਵਾਪਰੀ ਹੈ। ਇਹ ਭੈਣੀ ਮੀਆਂ ਖਾਂ ਫੋਕਲ ਪੁਆਇੰਟ ਦੇ ਲਾਗੇ ਗੰਦਾ ਨਾਲਾ, ਗੰਦੇ ਨਾਲੇ ਦੇ ਨਾਲ ਨਾਲ ਹੀ ਗੁੱਜਰਾਂ ਦਾ ਕੁੱਲ ਆ। ਮੈਂ ਚਾਹਾਂਗਾ ਕਿ ਕੈਮਰਾਮੈਨ ਨੂੰ ਕਿ ਇੱਕ ਮਿੰਟ ਆ ਗੁੱਜਰਾਂ ਦਾ ਕੁੱਲ ਦਿਖਾਇਆ ਜਾਵੇ। ਇਹ ਜੋ ਗੁੱਜਰਾਂ ਦਾ ਕੁੱਲ ਹੈਗਾ, ਇੱਥੇ ਗੁੱਜਰਾਂ ਦੇ ਕੁੱਲ ਦੇ ਜਦੋਂ ਆਪਾਂ ਗੁੱਜਰਾਂ ਦੇ ਕੋਲ ਗਏ ਆ, ਆਪਾਂ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਆਖਿਆ ਕਿ ਖੜਾਕ ਸੁਣਿਆ। ਅਸੀਂ ਜਦੋਂ ਦੌੜ ਕੇ ਗਏ ਆ, ਦੋ ਸਾਡੀਆਂ ਜਨਾਨੀਆਂ ਗਈਆਂ ਨੇ, ਮੈਂ ਗਿਆ ਵਾਂ, ਅਸੀਂ ਜਾ ਕੇ ਦੇਖਿਆ, ਓਨਾ ਚਿਰ ਨੂੰ ਦੋ ਆਦਮੀ ਸੀ, ਉਹ ਭੱਜ ਗਏ ਨੇ ਤੇ ਲੇਕਿਨ ਉਹ ਬੱਚੇ ਦੀ ਜੋ ਪਰਦੇਸੀ ਮਜ਼ਦੂਰ ਹੈਗਾ, ਉਹਦੀ ਡੈਥ ਹੋ ਚੁੱਕੀ ਸੀ। ਉਹਦੇ ਸਿਰ ਦੇ ਵਿੱਚ ਉਹਨਾਂ ਨੇ ਕੋਈ ਤੇਜ਼ ਹਥਿਆਰ ਨਾਲ ਵਾਰ ਕੀਤਾ ਤੇ ਉਹਦੀ ਦੋ ਕੇ ਸਿਰ ਦੇ ਵਿੱਚ ਸੱਟ ਲੱਗੀ ਹੈ ਤੇ ਉਹਦੀ ਮੌਕੇ ਤੇ ਹੀ ਡੈਥ ਹੋ ਚੁੱਕੀ ਸੀ। ਹਾਂਜੀ।
ਕੀ ਅਪੀਲ ਕਰੋਗੇ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਤੇ ਮਾਨ ਸਰਕਾਰ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਇਹ ਜੋ ਨਸ਼ਿਆਂ ਦਾ ਗੜ੍ਹ ਚੱਲ ਰਿਹਾ, ਇਸ ਨੂੰ ਜਲਦੀ ਤੋਂ ਜਲਦੀ ਠੱਲ੍ਹ ਪਾਈ ਜਾਵੇ ਤੇ ਅੱਗੇ ਤੋਂ ਲੋਕ ਸੇਫ ਹੋ ਸਕਣ।
ਠੀਕ, ਧੰਨਵਾਦ। ਕੀ ਨਾਂ ਹੈ ਤੁਹਾਡਾ?
ਸਰ ਜੀ, ਸੁੱਖ ਨਾਨਵਾਲੀਆ।
ਕਿਵੇਂ ਦੇਖਦੇ ਹੋ ਘਟਨਾ ਨੂੰ?
ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਹੋਈ ਆ ਇਹ। ਇੱਥੋਂ ਜਦੋਂ ਮੈਂ ਆਇਆ ਵਾਂ ਸਵੇਰੇ, ਮੈਨੂੰ ਲੱਗਾ ਪਤਾ ਤੇ ਇਹਨਾਂ ਦੇ ਘਰ ਚਲੋ ਆਏ ਅਫਸੋਸ ਤੇ ਕਿ ਬਾਗੜੀਆਂ ਇਹ ਗੋਲ ਗੱਪੇ ਲਾਉਂਦਾ ਸੀਗਾ। ਬਾਗੜੀਆਂ ਤੋਂ ਗੋਲ ਗੱਪੇ ਆਪਣੇ ਵੇਚ ਕੇ ਸ਼ਾਮਾਂ ਦਾ ਟਾਈਮ ਸੀ, ਹਨੇਰਾ ਸੀਗਾ, ਹੌਲੇ ਵਾਪਸ ਆ ਰਿਹਾ ਸੀਗਾ। ਕੁਝ ਨੌਜਵਾਨ ਆਏ ਆ ਔਰ ਉਹਨਾਂ ਨੇ ਇਹ ਕਿਹਾ ਕਿ ਅਸੀਂ ਗੋਲ ਗੱਪੇ ਖਾਣੇ ਆ। ਚਲੋ ਇਹਨੇ ਖਵਾਏ ਵੀ, ਕੋਈ 150 ਰੁਪਏ ਦੇ ਖਵਾਏ ਹੋਣਗੇ। ਉਸ ਤੋਂ ਬਾਅਦ ਆ ਪੈਸੇ ਨੂੰ ਨਾ ਦੇਣ ਦੇ ਵਿੱਚ ਉਹਨਾਂ ਨੇ ਕਹਿੰਦੇ ਕਿ ਅਸੀਂ ਪੈਸੇ ਨਹੀਂ ਦੇਣੇ ਤੈਨੂੰ, ਜਾਂ ਕਿਸੇ ਕੋਈ ਮਾੜੀ ਮੋਟੀ ਗੱਲ ਤੋਂ ਤਕਰਾਰ ਹੋ ਗਈ ਇਹਨਾਂ ਦੀ, ਤੇ ਉਹ ਮੁੜ ਕੇ ਜਾਨਲੇਵਾ ਹਮਲਾ ਕਰਕੇ ਇਹਨੂੰ ਮਾਰ ਕੇ ਤੇ ਉੱਥੇ ਨਾਲੇ ਦੇ ਵਿੱਚ ਹੀ ਦੱਸਦੇ ਆ ਮੌਕੇ ਤੇ ਸੁੱਟ ਗਏ ਆ।
ਛੋਟੇ ਛੋਟੇ ਬੱਚੇ ਛੱਡ ਗਿਆ, ਪਰਿਵਾਰ ਪਿੱਛੇ ਆ, ਕਿਵੇਂ ਦੇਖਦੇ ਹੋ?
ਬਹੁਤ ਮਾੜੀ ਘਟਨਾ ਜੀ, ਮੰਦਭਾਗੀ, ਇਹ ਤੋਂ ਮਾੜਾ ਹੋਰ ਕੀ ਹੋ ਸਕਦਾ ਹੈ? ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਵਾ ਕਿ ਜਿਹੜੀ ਜਲਦ ਤੋਂ ਜਲਦ ਉੱਥੋਂ ਦੇ ਰਾਹ ਦੇ ਵਿੱਚ ਜਿੰਨੇ ਵੀ ਕੈਮਰੇ ਉਹ ਚੈੱਕ ਕਰਵਾਏ ਜਾਣ ਕਿ ਵੇਖਿਆ ਜਾਵੇ ਕਿਹੜੇ ਨੌਜਵਾਨ ਉਸ ਟਾਈਮ ਤੇ ਜਿਹੜੇ ਆ ਇਸ ਘਟਨਾ ਨੂੰ ਅੰਜਾਮ ਦੇ ਕੇ ਭੱਜੇ ਆ।
ਕੌਣ ਲੋਕ ਹੋ ਸਕਦੇ ਤੁਹਾਡੇ ਹਿਸਾਬ ਨਾਲ ਕਿ ਜਿਹੜੇ ਇਹੀ ਘਟਨਾ ਨੂੰ ਅੰਜਾਮ ਦੇਣਾ?
ਅਸਲ 'ਚ ਕਸੂਰ ਨਸ਼ੇ ਦਾ ਵਿੱਚ ਜੇ ਆਪਾਂ ਗੱਲ ਕਰ ਲਈਏ ਤੇ ਨਸ਼ਾ ਵੱਧਦਾ ਜਾ ਰਿਹਾ ਦਿਨ ਬ ਦਿਨ ਔਰ ਮੁੰਡਿਆਂ ਦੇ ਕੋਲ, ਬੱਚਿਆਂ ਦੇ ਕੋਲ ਪੈਸੇ ਨਹੀਂ ਹੈਗੇ। ਪੈਸੇ ਨਾ ਹੋਣ ਕਰਕੇ ਉਹ ਫਿਰ ਲੁੱਟਾਂ ਖੋਹਾਂ ਵੀ ਕਰਦੇ ਆ, ਚੋਰੀਆਂ ਡਕੈਤੀਆਂ ਕਈ ਕੁਛ ਕਰਦੇ ਆ। ਪਹਿਲਾਂ ਤੁਹਾਨੂੰ ਪਤਾ ਮੋਟਰਾਂ ਦਾ ਬੜਾ ਇੱਥੇ ਚੱਲਿਆ ਸੀਗਾ ਟ੍ਰੈਂਡ, ਮੋਟਰ ਬਹੁਤ ਚੋਰੀ ਹੋਈ ਕਿਸਾਨਾਂ ਦੀ। ਇੱਕ ਮੋਟਰ ਵੀ 50,000 ਰੁਪਏ ਦੀ ਘੱਟੋ ਘੱਟ ਆਉਂਦੀ ਆ, ਤੇ ਉਹ ਵੀ ਮੁੜ ਕੇ ਵੇਚਣ ਲੱਗੇ ਕਬਾੜ 'ਚ, ਮੁੜ ਕੇ 1500 2000 ਦੀ ਵੇਚ ਜਾਂਦੇ ਆ। ਤੇ ਫੜੇ ਵੀ ਸੀਗੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਮੁੰਡੇ, ਔਰ ਨਸ਼ੇ ਦਾ ਕਸੂਰ ਆ ਜ਼ਿਆਦਾ ਇਹ 'ਚ ਜੇ ਆਪਾਂ ਗੱਲ ਕਰੀਏ।
ਹੌਲਦਾਰ ਮਨਜੀਤ ਸਿੰਘ।
ਇੱਥੇ ਪਹੁੰਚੇ ਤੁਸੀਂ, ਕੀ ਘਟਨਾ ਵਾਪਰੀ ਹੈ ਤੇ ਕਿਹਨਾਂ ਦੇ ਘਰੇ ਰਹਿ?
ਦੇਖੋ ਜੀ, ਮੈਨੂੰ ਤਾਂ ਹੁਣ ਸਵੇਰੇ ਪਤਾ ਲੱਗਾ ਵਾ ਤੇ ਮੈਂ ਤੇ ਰੱਬ ਰੱਬ ਕਰਨ ਡਿਆ ਸੀ ਤੇ ਘਰ ਦੇ ਗਏ ਸੀ ਕਿਤੇ ਤੇ ਬਾਬੇ ਕੁੱਲੀ ਵਾਲੇ ਤੇ ਉੱਥੋਂ ਆ ਕੇ ਤੇ ਇੱਥੇ ਆਏ ਤੇ ਉਹਨਾਂ ਦੱਸਿਆ, ਰਹਿੰਦੇ ਸਾਡੇ ਘਰ 'ਚ ਹੀ ਆਏ।
ਕਿੰਨੇ ਸਮੇਂ ਤੋਂ ਰਹਿ ਰਹੇ ਤੁਹਾਡੇ ਘਰ?
ਇਹ ਤੇ ਕਮ ਸੇ ਕਮ ਜ਼ਿਆਦਾ ਨਹੀਂ ਤੇ 8-10 ਸਾਲ ਤੋਂ ਹੋ ਗਏ ਹੋਣੇ। ਵਧੀਆ ਬੰਦੇ ਸੀ ਲੇਕਿਨ
ਕੰਮ ਕੀ ਕਰਦਾ ਸੀ ਇਹ ਜਿਹੜੇ ਰਹਿ ਰਹੇ ਸੀ?
ਇਹ ਗੋਲ ਗੱਫੇ ਜੀ, ਗੋਲ ਗੱਫਿਆਂ ਦਾ ਕੰਮ ਹੀ ਇਹਨਾਂ ਦੋਨਾਂ ਭਰਾ ਆਪਣੇ ਸਾਲੇ ਭਣੋਈਏ ਦਾ। ਤੇ ਪਹਿਲੇ ਇਹਦਾ ਵੱਡਾ ਭਰਾ ਰਹਿੰਦਾ ਰਿਹਾ ਇੱਥੇ, ਉਹ ਤੇ ਚੱਲ ਗਿਆ। ਫਿਰ ਇਹਨਾਂ ਨੇ ਆਪਣੇ ਸਾਲੇ ਨੂੰ ਨਾਲ ਲੈ ਕੇ ਆਏ ਤੇ ਸਾਲੇ ਤੋਂ ਬਾਅਦ ਫਿਰ ਇਹਨਾਂ ਨੂੰ ਹੋਇਆ ਤਾਂ ਕੰਮ ਮਾੜਾ ਹੀ ਆ ਜੀ, ਦੇਖੋ ਜੀ, ਜੋ ਵੀ ਹੈ ਪ੍ਰਸ਼ਾਸਨ ਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਨਸ਼ਾ ਪੱਤਾ ਬਹੁਤ ਚੱਲ ਗਿਆ, ਇਹਦੇ ਤੇ ਕੰਟਰੋਲ ਹੋਣਾ ਚਾਹੀਦਾ।
ਸਰ, ਇੱਕ ਭੈਣੀ ਮੀਆਂ ਖਾਂ ਕਤਲ ਹੋਇਆ ਆ ਤੇ ਕੀ ਸਾਰੀ ਕਾਰਵਾਈ ਕੀਤੀ ਆ, ਜਿਹਦੇ ਕੀ ਕਿੱਦਾਂ ਸਾਰਾ ਹੋਇਆ ਜੀ?
ਇਹ ਥਾਣਾ ਭੈਣ ਮੀਆਂ ਖਾਂ ਦੇ ਵਿੱਚ ਇੱਕ ਧਰਮਿੰਦਰ ਕੌਸ਼ਲ ਪ੍ਰਵਾਸੀ ਮਜ਼ਦੂਰ ਸੀ, ਜਿਹਦੀ ਉਮਰ 32 ਸਾਲ ਆ। ਉਹ ਗੋਲ ਗੱਪਿਆਂ ਵੇਚਣ ਦਾ ਕੰਮ ਕਰਦਾ ਸੀ। ਕੱਲ ਬੀਤੀ ਰਾਤ ਜਦੋਂ ਉਹ ਬਾਗੜੀਆਂ ਪਿੰਡ ਤੋਂ ਗੋਲ ਗੱਪੇ ਵੇਚ ਕੇ ਵਾਪਸ ਭੈਣੀ ਮੀਆਂ ਖਾਂ ਨੂੰ ਆ ਰਿਹਾ ਸੀ ਤਾਂ ਉਹਦੀ ਉੱਥੇ ਜਿਹੜੀ ਹੈਗੀ ਹੈ ਡੈੱਡ ਬੋਡੀ ਮਿਲੀ, ਜਿਹਦੀ ਉਹਦੀ ਪਤਨੀ ਜਿਹੜੀ ਹੈਗੀ ਆ ਅੰਜਲੀ, ਉਹਨੇ ਇਨਫੋਰਮੇਸ਼ਨ ਦਿੱਤੀ ਸਾਨੂੰ। ਉਹਦੇ ਆਧਾਰ ਤੇ, ਬਿਆਨ ਦੇ ਆਧਾਰ ਤੇ ਉਹਦੇ ਜਿਹੜੀ ਹੈ ਪੁਲਿਸ ਕਾਰਵਾਈ ਕਰਕੇ ਪੋਸਟਮਾਰਟਮ ਲਈ ਜਿਹੜੀ ਅਸੀਂ ਲਾਸ਼ ਜਿਹੜੀ ਹੈ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਰਹੇ ਹਾਂ ਜੀ। Thank you. ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਕਿਸੇ ਨੂੰ ਇਹਦੇ 'ਚ ਜਿਹੜੀ ਹੈਗੀ ਆ ਬਖਸ਼ਣ ਵਾਲੀ ਜਿਹੜੀ ਆ ਕਾਨੂੰਨ ਨਹੀਂ ਦੇਗਾ ਜਗ੍ਹਾ। ਅਸੀਂ ਜਲਦੀ ਤੋਂ ਜਲਦੀ ਇਹਨੂੰ ਕੇਸ ਨੂੰ ਟਰੇਸ ਕਰਕੇ ਜਿਹੜਾ ਜਨਤਕ ਤੌਰ ਤੇ ਜਿਹੜਾ ਹੈਗਾ ਦੁਬਾਰਾ।